ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਨਿੱਕੇ ਬੱਚੇ ਦਾ ਬਾਈ ਬਾਤ ਏ ਤੇ ਹੁਣ ਸਕੀਮ ਬਣਾਈ ਜਾਂਦੀ ਸੀ ਬਈ ਕਿਹੜੇ ਕਬੂਤਰ ਬਾਹਰ ਕੱਢ ਕੇ ਕਿ ਬੱਚੇ ਹੀ ਬਾਹਰ ਕੱਢ ਗਏ। ਤੇ ਅੱਜ ਮੇਰਾ ਇਰਾਦਾ ਮੈਂ ਚੀਨੀ ਕਬੂਤਰੀ ਛੱਡ ਕੇ ਵੇਹਣਾ ਵੀ ਕਿਵੇਂ ਆ, ਚੱਲਦੀ ਆ, ਉੜਦੀ ਉਵੇਂ ਕਿ ਬੰਦੀ ਮੰਨਦੀ ਆ। ਤੇ ਵੇਹਣੇ ਆ ਉਹਨੂੰ, ਸੈੱਟ ਹੋਈ ਤਾਂ ਉਹਨੂੰ ਛੱਡਦੇ ਆ ਤੇ ਫਿਰ ਵੇਹਣੇ ਆ ਕੀ ਬਣਦਾ, ਕੱਢਦੇ ਆ ਬਾਈ। ਲਓ ਬਾਈ ਜੀ, ਆਹ ਕਬੂਤਰਾਂ ਨੂੰ ਧੁੱਪ ਲਵਾਉਣੀ ਸੀਗੀ, ਇਕੱਠੇ ਜਿਹੇ ਹੋ ਕੇ ਬਹਿੰਦੇ, ਮੈਂ ਚੱਲ ਇਹਨਾਂ ਨੂੰ ਲਵਾ ਦਈਏ ਧੁੱਪ। ਤੇ ਬਾਈ ਜੀ ਇੱਕ ਦੋ ਕਬੂਤਰ ਜਿਹੜਾ ਡਿੱਗਦਾ ਤੇ ਆ ਜਾਂਦੇ ਨੇ। ਤਿੰਨ ਕਬੂਤਰੀਆਂ ਕੱਢੀਆਂ ਆ ਜਾਂਦੇ, ਜੇ ਦੀਂਦੇ ਆ ਤਾਂ ਜਿਉਂਦੇ ਆ ਤਾਂ ਕੈਮਰੇ 'ਚ। ਤਿੰਨ ਕਬੂਤਰੀਆਂ, ਇੱਕੋ ਡਿੱਗਦਾ ਕਬੂਤਰ ਜਿਹਾ ਕੱਢਿਆ, ਮੈਂ ਕਿਹਾ ਇਹਨਾਂ ਨੂੰ ਧੁੱਪ ਲਵਾ ਦਈਏ। ਉਹ ਹਰੇ ਟੂਸੇ ਵਾਲਾ ਬਾਈ ਨਹੀਂ ਛੱਡਿਆ ਕਿਉਂਕਿ ਉਹ ਕਬੂਤਰ ਦਾ ਜਿੰਦ ਜਾਣਾ, ਮੈਂ ਕਿਹਾ ਬਈ ਨਹੀਂ ਵਿੱਚ ਬੈਰੀ ਨੂੰ ਥੋੜ੍ਹਾ ਚੁਕਾਉਣਾ। ਖੱਟੀਆਂ ਵਾਲਾ ਆ ਬੈਠਾ ਬਾਈ, ਇਹਦੀ ਗੱਲ ਕਰਦਾ ਜੀ। ਆਹਾ ਲਓ ਜੀ, ਜਾਲ ਵਾਲੇ ਜਾਲ ਚ ਪਾਤੇ ਆ, ਨਿੱਕੇ ਬੱਚੇ ਬਾਤੇ ਆ, ਛਤਰੀਆਂ ਲੱਗੀਆਂ ਪਈਆਂ ਤੇ ਆ ਜਾਂਦੇ ਕਬੂਤਰ। ਅੱਜ ਹੀ ਕੱਢੇ ਆ ਕਿਉਂਕਿ ਕਬੂਤਰੀਆਂ ਵੀ ਅੱਜ ਹੀ ਛੱਡੀਆਂ। ਚਲੋ ਬਹਿ ਜਾਣ ਸੁੱਖ ਸੁੱਖ ਨਾਲ ਸਿੱਧੀਆਂ, ਫਿਰ ਤਾਂ ਕੋਈ ਚੱਕਰ ਨਹੀਂ ਗਾ। ਲਓ ਜੀ, ਲਗੜ ਅੱਜ ਬਹੁਤ ਜ਼ਿਆਦਾ ਪਈ ਜਾਂਦਾ। ਅੱਜ ਲਗੜ ਨੇ ਇੱਕ ਕਬੂਤਰ ਚੱਕਿਆ ਧੀਰਾ ਤੇ ਲੱਖੀ ਗਏ ਸੀ ਮਗਰ ਤੇ, ਪਰ ਉਦੋਂ ਨੂੰ ਤੇ ਆਪਣੇ ਦੋ ਫਿਰਦੇ ਆ ਤਾਂ ਖੜੇ ਕਬੂਤਰ ਤਾਂ ਆਪਣੇ ਜ਼ਿਆਦੇ ਫਿਰਦੇ ਆ, ਦੋ ਹੀ ਬੈਠੇ ਆ, ਚਾਰ ਫਿਰਦੇ ਆ, ਉਹ ਹੀ ਕਰੀ ਜਾਂਦੇ ਆ ਯਾਰ, ਕਿਉਂ ਬੈਠੇ। ਲਓ ਬਈ ਮਿੱਤਰੋ, ਨਹਾ ਧੋ ਲਏ ਆ ਤੇ ਹੁਣ ਆਪਾਂ ਚੱਲੇ ਆ ਇੱਥੇ ਪਿੰਡ ਉਧਰ ਕਿਦਾ ਭੋਗ ਆ। ਸਾਢੇ ਬਾਰਾਂ ਹੋ ਗਏ ਤੇ ਕਬੂਤਰ ਕੁਛ ਆਏ ਆ ਨੀਵੇਂ ਤੇ ਲਗੜ ਅੱਜ ਸ਼ੱਕੀ ਕਰੀ ਬੈਠਾ। ਤੇ ਬੱਚੇ ਜੇ ਵੀ ਅੱਜ ਪਾਏ ਆ ਤੇ ਦੂਜੇ ਸਿੱਧੇ ਕਰਨ ਵਾਲੇ ਵੀ ਜਾਲ 'ਚ ਪਾਏ ਵੀ ਆ। ਤੇ ਜਾਇਆ ਅੱਗੇ ਭੋਗ ਤੇ ਫਿਰ ਆ ਕੇ ਵੇਹਣੇ ਆ ਬਈ ਕੀ ਬਣਦਾ। ਲਓ ਜੀ, ਅੱਜ ਬਈ ਚੀਨਾ ਫੇਰ ਡਿੱਗ ਪਿਆ ਸ਼ਟਰ ਤੇ, ਤੇ ਚਾਰ ਫਿਰਦੇ ਆਪਣੇ ਜਿਹੜੇ ਨਵੇਂ ਕੱਢੇ ਆ। ਤੇ ਬਦਾਮਾਂ ਵਾਲੀਆਂ ਕਬੂਤਰੀਆਂ ਦੋ ਜਿਹੜੀਆਂ ਬਾਜੀ ਨੂੰ ਕੱਢੀਆਂ ਹੋਈਆਂ, ਟੂਸੇ ਤੇ ਪੂੰਝੇ ਵਾਲੀ ਤੇ ਚੀਨੀ ਹਰੀ ਬਗਲ ਤੇ ਇੱਕ ਉਹਦੇ ਗੁਲਾਬੀ ਡੰਡਾ ਕਰਤਾ। ਤੇ ਹੁਣ ਬਾਈ ਵੱਢਣ ਆਏ ਆ ਪੱਠੇ, ਪੱਠੇ ਵੱਢ ਕੇ ਤੇ ਫੇਰ ਇਹਨਾਂ 'ਚ ਨਿਗਾਹ ਸਾਹਮਣੇ ਇੱਥੇ ਘਰ ਕੋਲ ਹੀ, ਤੇ ਫਿਰ ਵੇਹਣੇ ਕੀ ਜੁਗਾੜ ਕਰਦੇ ਨੇ। ਲਓ ਜੀ, ਸੀਰਾ ਕੁਤਰ ਕੇ ਪਸ਼ੂ ਬੰਨ੍ਹਤੇ ਆ, ਪਸ਼ੂ ਬੰਨ੍ਹ ਕੇ ਤੇ ਸਾਰਾ ਨਿਬੇੜਤਾ ਕੰਮ ਤੇ ਕਬੂਤਰ ਫੇਰ ਮੁੜ ਕੇ ਆ ਕੇ ਆ ਜਾਂਦੇ। ਤੇ ਛਤਰੀਆਂ ਲੱਗੀਆਂ ਪਈਆਂ, ਛਤਰੀ ਨਿੱਕੇ ਬੱਚੇ ਬੈਠੇ ਆ, ਇੱਕ ਦੋ ਹੋਰ ਬੈਠੇ ਆ। ਤੇ ਆ ਧੁੱਪੇ ਕੱਢੇ ਸੀਗੇ, ਧੁੱਪੇ ਵਾਲੇ ਬੈਠੇ ਆ।
ਲਓ ਜੀ, ਚੀਨੀ ਨੂੰ ਰੱਖਿਆ ਬਦਾਮ ਤੇ ਚੀਨੀ ਲੱਗੀ ਪਈ ਹੈ ਚੁਗਣ। ਚੀਨੀ ਲੱਗੀ ਪਈ ਜੀ ਚੁਗਣ, ਭੁੱਖੇ ਰੱਖੇ ਸੀ ਤਾਂ ਕਰਕੇ ਉਹ ਦਾਣੇ ਚੁਗੀ ਜਾਂਦੀ, ਉਹਨੂੰ ਰੋਕ, ਬਾਹਰ ਕੱਢ। ਦਾਣਾ ਪਾਣੀ ਪਾਤਾ ਸੀਗਾ ਤੇ ਹੁਣ ਬਸ ਇਹ ਚੁਗਣੇ ਜਿਹੜੇ ਨੇ। ਇੱਕ ਕਬੂਤਰ ਹੁਣ ਉੱਡ ਕੇ ਆਇਆ ਸੀਗਾ, ਉਹਨੂੰ ਮੈਂ ਕਿਹਾ ਚੁਗ ਲੂਗਾ ਦੋ ਮਿੰਟਾਂ ਨੂੰ, ਬਾਹਰ ਕੱਢ ਦਿਆਂਗੇ। ਦਾਣਾ ਪਾਣੀ ਸਾਰਿਆਂ ਨੂੰ ਹੀ ਪਾਤਾ ਤੇ ਕਬੂਤਰੀਆਂ ਵੀ ਦਿਖਾ ਦਿੰਦੇ ਆ ਬਾਈ। ਤੇ ਜੋਤ ਬਦਾਮ ਟੁੱਕੀ ਜਾਂਦਾ ਦੂਜੀ ਕਬੂਤਰੀ ਦੇ। ਲਓ ਜੀ, ਕਬੂਤਰੀਆਂ ਵੀ ਦਾਣਾ ਪਾਣੀ ਚੁੱਕ ਕੇ ਆਪਦੇ ਥਾਂ ਟਿਕਾਣੇ ਹੋਈਆਂ ਬੈਠੀਆਂ। ਤੇ ਲਓ ਜੀ, ਇਹ ਇੱਕ ਜੋੜੀ ਅਲੱਗ ਛੱਡਣ ਲੱਗਿਆ ਕਿਉਂਕਿ ਉਹਦਾ ਬੱਚਾ ਹੋ ਗਿਆ ਬਹੁਤ ਵਾਹਵਾ ਹੋ ਗਿਆ, ਚੀਨਾ ਜਿਹਾ ਦਾਣੇ ਚੁਗਣ ਲੱਗ ਪਿਆ। ਬਸ ਉਹਨੂੰ ਪਾਸੇ ਕਹਿੰਦਾ ਛੱਡਦਾ ਮੈਂ, ਮੈਂ ਕਿਹਾ ਵੀ ਛੱਡ ਦੇ। ਛੱਡਣ ਲੱਗਿਆ ਵਿਆ ਵੀ। ਵਿਖਾਈ vlog ਚ ਵਿਖਾਈ ਕਬੂਤਰ ਕਿਹੜਾ।
ਖੁੱਡੀਆਂ।
ਆਪਾਂ ਇਹ ਚੀਨੀ ਨੇ ਇੱਕ ਚਿੱਟਾ ਬੱਚਾ ਕੱਢਿਆ ਸੀ, ਉਹ ਭੁੱਲ ਗਈ ਸੀਗੀ। ਇਹਦੇ ਚ ਨਹੀਂਗਾ ਬਾਈ ਜੀ, ਉਹ
ਕਰਦਾ ਹੁਣੇ ਦਾ।
ਉਹਦੇ ਕਾਲੀ ਟੌਰੀ ਸੀਗੀ ਮਾੜੀ ਜੀ।
ਇਹ ਚ ਨਹੀਂ, ਉਹ ਵੱਡੇ ਖੁੱਡੀ ਕਬੂਤਰਾਂ ਚ ਜਾਂ ਕਬੂਤਰੀਆਂ ਚ ਜਾਂ ਕਬੂਤਰਾਂ ਚ।
ਕਿਹੜੇ ਚ ਯਾਰ? ਮੈਂ ਤੈਨੂੰ ਸ਼ਾਇਦ ਸ਼ਾਇਦ
ਇੰਨਾ ਹੀ ਤਾਂ ਨੀ ਗਾ, ਖੱਟੀਆਂ ਦਾ ਸੀ।
ਹੁਣ ਯਾਰ ਬੱਚਾ ਕਿ। ਲਓ ਜੀ, ਮੈਨੂੰ ਲੱਗਦਾ ਚੀਨੀ ਦਾ ਬੱਚਾ ਗਿਆ ਥਿਆ।
ਉਹ ਵੇ ਉਹੀ ਆ ਚੀਜ਼। ਆ ਵੇ ਉਹੀ ਚੀਜ਼।
ਇਹ ਖੜ ਜਾ ਖੜ ਜਾ, ਇਹ ਨਹੀਂ ਆ, ਇਹਦੇ ਪਟੌਰੀ ਵੇਖ। ਹਾਂ, ਇਹੀ ਆ, ਹਰੀ ਬਗਲ ਸੀ, ਹਰੀ ਬਗਲ ਸੀ ਸ਼ਾਇਦ ਟੌਰੀ।
ਚੌਰੀ ਤਾਂ ਮੈਂ।
ਹਾਂ, ਟੌਰੀ ਦੇ ਖੰਭ ਝਾੜ ਗਿਆ, ਇੱਕ ਅੱਧਾ ਹੋਊਗਾ ਮਾੜਾ ਜਿਹਾ।
ਆ ਵੇ।
ਹਾਂ, ਟੌਰੀ ਕਾਲੀ ਸੀ, ਇਹੀ ਆ, ਇਹੀ ਆ।
ਆ ਵੇ ਗੁਲਾਬੀ ਰੰਗ ਲੱਗੇ।
ਆਹ ਸੀਗਾ, ਲੱਭ ਗਿਆ, ਗੁਲਾਬੀ ਕੰਡ ਸੀ ਇਹਦਾ। ਲਓ ਜੀ, ਪਸ਼ੂ ਡੰਗਰ ਨੂੰ ਪਾਣੀ ਪੂਣੀ ਪਿਆ ਤਾ ਆਪਾਂ ਦੇ ਕਬੂਤਰ ਆਪਣੇ ਰਹਿ ਗਏ ਦੋ ਬਾਹਰ ਜਿਹੜੇ ਡਿੱਗੇ ਆ। ਤੇ ਇੱਕ ਬਾਈ ਜੀ ਹੋਰ ਬੇਨਤੀ ਆ, ਤੇ ਆਪਣਾ ਤਿੰਨ ਸੌ ਕਰ ਦਿਓ ਪੂਰਾ, ਆਪਣਾ ਤਿੰਨ ਸੌ ਕਰ ਦਿਓ ਮੇਰਾ ਵੀਰ ਪੂਰਾ, ਤਿੰਨ ਸੌ ਸਬਸਕ੍ਰਾਈਬਰ ਕਰ ਦਿਓ ਪੂਰਾ। ਤੇ ਉਹ ਫਿਰਦੀ ਕਬੂਤਰੀ, ਤੇ ਮੇਰਾ ਭਰਾ ਤਿੰਨ ਸੌ ਸਬਸਕ੍ਰਾਈਬਰ ਕਰ ਦਿਓ ਕੇਰਾਂ ਪੂਰਾ। ਤੇ ਆਹ ਫਿਰਦੀ ਕਬੂਤਰੀ ਜਿਹੜੀ ਇਹ ਵੀ ਡਿੱਗ ਪਈ ਸੀ ਅੱਜ, ਤੇ ਅੱਜ ਇਹਨਾਂ ਨੂੰ ਰੱਖਾਂਗੇ ਭੁੱਖੇ। ਆ ਜਾਂਦੀ। ਲਓ ਬਾਈ, ਇਹਨੇ ਬੜਾ ਲਹੂ ਪੀਤਾ ਯਾਰ, ਇਹ ਔਖਾ ਹੀ ਸਿੱਧਾ ਹੋਊਗਾ ਮੈਨੂੰ ਲੱਗਦਾ, ਇਹਨੇ ਸਿੱਧਾ ਹੋਣਾ ਨਹੀਂਗਾ। ਇਹਨੂੰ ਭੁੱਖਾ ਰੱਖ ਰੱਖ ਅੱਜ ਭੁੱਖਾ ਰੱਖ ਕੇ ਵੇਖਾਂਗੇ ਜੀ, ਕੱਲ੍ਹ ਨੂੰ ਛਤਰੀ ਤੇ ਆ ਜੇ ਤਾਂ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਤਿੰਨ ਸੌ ਸਬਸਕ੍ਰਾਈਬਰ ਪੂਰੇ ਕਰ ਦਿਓ ਮੇਰਾ ਭਰਾ। ਤੇ ਚਲੋ ਠੀਕ ਆ ਜੀ, ਗਲਤੀ ਫਲਤੀ ਮਾਫ। ਅੱਜ vlog ਇੰਨਾ ਚੱਜ ਦਾ ਬਣਿਆ ਨਹੀਂ ਬਾਈ, ਥੋੜ੍ਹੇ ਜਿਹੇ ਕੰਮ 'ਚ ਸੀਗੇ ਤੇ ਹੁਣ ਵੀ ਕੰਮ ਕਰਕੇ ਤਾਂ ਹੀ vlog time ਨਾਲ ਸਮਾਪਤੀ ਕਰਨੀ ਪਏਗੀ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਭੁੱਲ ਚੁੱਕ ਦੀ ਖਿਮਾ।